ਇੱਥੇ ਬੱਚਿਆਂ ਨੂੰ CPR ਬਾਰੇ ਦੱਸਿਆ ਗਿਆ ਹੈ ਕਿ ਕਿਵੇਂ ਤੁਸੀਂ ਜੇ ਕਿਸੇ ਨੂੰ ਪ੍ਰੋਬਲਮ ਆਂਦੀ ਹੈ ਕਿਤੇ ਵੀ, ਬਾਜ਼ਾਰ ਵਿੱਚ, ਸਕੂਲ ਵਿੱਚ, ਘਰ ਵਿੱਚ, ਤਾਂ ਤੁਸੀਂ ਉਹਨੂੰ ਕਿਵੇਂ ਉਹਦਾ ਉਪਚਾਰ
सर, हमने सीखा कि बीपी कैसे करते हैं, CPR कैसे करते हैं।
ਇਹ ਅਸੀਂ ਲਗਭਗ 20,000 ਦੀ ਗੈਦਰਿੰਗ ਦਾ ਅਰੇਂਜਮੈਂਟ ਜਿਹੜਾ ਕੀਤਾ ਗਿਆ ਔਰ ਮੈਨੂੰ ਉਮੀਦ ਹੈ ਕਿ 20,000 ਤੋਂ ਵੱਧ ਚੜ੍ਹ ਕੇ ਜਿਹੜੀ ਸੰਗਤ ਹੈ ਉਹ ਇੱਥੇ ਆਵੇਗੀ। ਉਹਨਾਂ ਦੀ ਪੂਰੀ ਜਿਹੜੀ ਹੈਗੀ ਹੈ ਜੀਵਨ ਦੀ ਸਿੱਖਿਆ ਜਿਹੜੀ ਹੈਗੀ ਹੈ ਉਹ ਦਿੱਤੀ ਜਾਊਗੀ, ਉਹਨਾਂ ਦੇ ਜੀਵਨ ਦੇ ਵਿਚਾਰ ਔਰ ਕਿੱਦਾਂ ਉਹਨਾਂ ਨੇ ਸ਼ਹਾਦਤ।
ਬਲੱਡ ਪ੍ਰੈਸ਼ਰ ਤੁਹਾਨੂੰ ਪਤਾ ਸਭ ਤੋਂ ਭਿਆਨਕ ਬਿਮਾਰੀ ਹੈ। ਇਹਦੇ ਨਾਲ ਅਧਰੰਗ, ਹਾਰਟ ਫੇਲਿਅਰ, ਗੁਰਦੇ ਬਚਾ ਸਕਦੇ ਹਾਂ, ਪਰ ਇਹ ਸਾਇਲੈਂਟ ਕਿਲਰ ਹੈ, ਇਹਦੇ ਵਾਸਤੇ ਅਵੇਅਰਨੈਸ ਨਹੀਂ ਹੈ ਲੋਕਾਂ ਨੂੰ।
CPR ਬਾਰੇ ਦੱਸਿਆ ਗਿਆ, ਬੇਸਿਕ ਬਿਮਾਰੀਆਂ ਬਾਰੇ ਜਾਗਰੂਕਤਾ ਲਿਆਈ ਗਈ ਹੈ। ਹੌਲੀ ਹੌਲੀ ਇਹਦੇ ਵਿੱਚ ਹੋਰ ਚੀਜ਼ਾਂ ਡਾਕਟਰ ਬਿਸ਼ਪ ਮੋਹਨ ਜ਼ਰੂਰ ਐਡ ਕਰਨਗੇ।
ਉਹ ਹੁਣ ਤੁਸੀਂ ਦੇਖ ਰਹੇ ਹੋਵੋਗੇ ਪਿੱਛੇ ਜਿਹੜੇ ਬੱਚੇ ਲਗਾਤਾਰ ਐਗਜ਼ੀਬਿਸ਼ਨ ਸ਼ੋਅ ਕਰ ਰਹੇ ਨੇ, ਇਹਨਾਂ ਬੱਚਿਆਂ ਨੇ ਹੀ ਟ੍ਰੇਨਿੰਗ ਕਰਕੇ ਹੁਣ ਇਹ ਵੀ ਟ੍ਰੇਨਡ, ਉਹ ਸਾਡੇ ਇੱਕ ਏਜੰਟ, ਸਾਡੇ ਡਾਕਟਰ ਬਣ ਗਏ ਨੇ, ਸਾਡੀ ਇੱਕ ਕਮਿਊਨਿਟੀ ਦੇ ਪਾਰਟਨਰ ਬਣ ਗਏ। ਉਹ ਜਿਹੜੀ ਪਾਰਟਨਰਸ਼ਿਪ ਅੱਗੇ ਵਧੇਗੀ ਐਂਡ ਹੋਪਫੁਲੀ IMA, ਬਾਕੀ ਹਸਪੀਟਲ ਸਾਰੇ ਮਿਲ ਕੇ ਇਸ ਨੂੰ ਅੱਗੇ ਲੈ ਕੇ ਜਾਵਾਂਗੇ। ਬਹੁਤ ਐਮੀਨੈਂਟ ਪਰਸਨੈਲਿਟੀ ਐਂਡ ਡਾਕਟਰਸ ਹੈ, ਇਹਨਾਂ ਦਾ ਮੈਡੀਕਲ ਔਰ ਪਲੱਸ ਇਹਨਾਂ ਦੇ ਕੋਵਿਡ 'ਚ ਵੀ ਜਿੱਦਾਂ ਇਹਨਾਂ ਨੇ ਸੇਵਾ ਕੀਤੀ, ਇਹ ਵੀ ਸਾਡੇ ਪਾਰਟ ਬਣ ਰਹੇ ਨੇ। ਸੋ ਇੱਕ ਡਿਸਟ੍ਰਿਕਟ ਤੋਂ ਦੂਜਾ, ਜਿੱਦਾਂ ਪਟਿਆਲਾ ਹੋ ਗਿਆ, ਹੁਸ਼ਿਆਰਪੁਰ, ਇੱਦਾਂ ਕਾਫੀ ਡਿਸਟ੍ਰਿਕਟ ਨੇ ਜਿਹੜੇ ਸਾਨੂੰ ਕਹਿ ਰਹੇ ਨੇ ਕਿ ਸਾਡੇ ਨਾਲ ਪਾਰਟ ਹੋ।
ਮੇਰੀ ਸਾਰੇ Ludhiana ਵਾਸੀਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਓ।
Ludhiana ਦੇ PAU ਦੇ ਵਿੱਚ ਮੌਜੂਦ ਹਾਂ, ਡਾਕਟਰ ਮਨਮੋਹਨ ਆਡੀਟੋਰੀਅਮ ਦੇ ਵਿੱਚ। ਅੱਜ ਬਾਲ ਦਿਵਸ ਹੈ। ਬਾਲ ਦਿਵਸ ਦੇ ਮੌਕੇ ਦੇ ਉੱਤੇ ਅੱਜ ਸਵਸਥ ਕਵਚ ਜ਼ਿਲ੍ਹਾ ਪ੍ਰਸ਼ਾਸਨ Ludhiana ਦੇ ਵੱਲੋਂ ਪ੍ਰੋਗਰਾਮ ਆਯੋਜਿਤ ਕਰਾਇਆ ਗਿਆ ਵਾ। ਤਮਾਮ ਜਿਹੜੇ ਉਹ ਸਕੂਲ ਨੇ Ludhiana ਦੇ ਵਿੱਚ, ਉਹ ਬੱਚਿਆਂ ਨੂੰ ਬੁਲਾਇਆ ਗਿਆ ਵਾ। ਬੱਚਿਆਂ ਨੂੰ ਇੱਕ ਸਿਹਤ ਬਾਰੇ ਦੱਸਿਆ ਜਾ ਰਿਹਾ, ਸਵਸਥ ਕਵਚ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਅਸੀਂ ਆਪਣੇ ਸਵਸਥ ਨੂੰ ਕਿਸ ਤਰ੍ਹਾਂ ਠੀਕ ਰੱਖ ਸਕਦੇ ਹਾਂ। ਤੇ ਅਲੱਗ-ਅਲੱਗ ਵੱਖ-ਵੱਖ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਸਕੂਲ ਦੇ ਬੱਚੇ ਵੀ ਇੱਥੇ ਜਿਹੜੇ ਕੀ ਹੈ ਐਗਜ਼ਾਮਪਲ ਦਿੰਦੇ ਹੋਏ ਨਜ਼ਰ ਆ ਰਹੇ ਨੇ, BP check ਕਰਦੇ ਨਜ਼ਰ ਆ ਰਹੇ ਨੇ, CRP ਦੀ ਜਾਣਕਾਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਮਾਮ ਉਹ ਜਿਹੜੇ ਬੱਚੇ ਨੇ ਅੱਜ ਇੱਥੇ ਪਹੁੰਚੇ ਨੇ Ludhiana ਦੇ ਵਿੱਚ, ਕਿਉਂਕਿ ਅੱਜ ਬਾਲ ਦਿਵਸ ਹੈ, ਬਹੁਤ ਵੱਡਾ ਦਿਨ ਹੈ ਬੱਚਿਆਂ ਦਾ, ਜਿਸ ਨੂੰ ਆਪਾਂ Children Day ਕਹਿ ਦਿੰਦੇ ਹਾਂ, ਤੇ ਉਸ ਨੂੰ ਲੈ ਕੇ ਅੱਜ ਵੱਖ-ਵੱਖ ਤਰ੍ਹਾਂ ਦੇ ਸਕੂਲ ਆਏ ਨੇ। ਮੇਰੇ ਨਾਲ ਮੈਮ ਨੇ। ਮੈਮ, ਅੱਜ ਬਾਲ ਦਿਵਸ ਮਨਾਇਆ ਜਾ ਰਿਹਾ ਵਾ, ਬੱਚਿਆਂ ਨੂੰ ਸਿਖਾਇਆ ਗਿਆ ਬਹੁਤ ਕੁਝ, ਆਡੀਟੋਰੀਅਮ ਦੇ ਵਿੱਚ ਵੀ ਬਹੁਤ ਕੁਝ ਸਿੱਖਿਆ ਦਿੱਤੀ ਗਈ। ਤਮਾਮ ਜਿਹੜੇ ਵੱਡੇ ਡਾਕਟਰ ਨੇ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ, ਉਹ ਇੱਥੇ ਪਹੁੰਚੇ ਨੇ। ਕੀ ਕਹਿਣਾ ਚਾਹ ਰਹੇ ਹੋ ਜੀ?
ਇੱਥੇ ਬੱਚਿਆਂ ਨੂੰ CPR ਬਾਰੇ ਦੱਸਿਆ ਗਿਆ ਹੈ ਕਿ ਕਿਵੇਂ ਤੁਸੀਂ ਜੇ ਕਿਸੇ ਨੂੰ ਪ੍ਰੋਬਲਮ ਆਂਦੀ ਹੈ ਕਿਤੇ ਵੀ, ਬਾਜ਼ਾਰ ਵਿੱਚ, ਸਕੂਲ ਵਿੱਚ, ਘਰ ਵਿੱਚ, ਤਾਂ ਤੁਸੀਂ ਉਹਨੂੰ ਕਿਵੇਂ ਉਹਦਾ ਉਪਚਾਰ ਕੀਤਾ ਜਾ ਸਕਦਾ ਵਾ। ਇਹ ਵਾਲੀ ਸਾਰੀ ਉਹਨਾਂ ਨੂੰ ਡੈਮੋਨਸਟ੍ਰੇਸ਼ਨਸ ਦਿੱਤੀਆਂ ਗਈਆਂ।
ਅੱਛਾ, ਕੁਝ ਬੱਚਿਆਂ ਨਾਲ ਵੀ ਗੱਲਬਾਤ ਕਰ ਲਾਂਗੇ। अच्छा, आपने अंदर अटेंड किया प्रोग्राम, है ना, तो क्या क्या सीखा अंदर आपने?
सर, हमने सीखा कि बीपी कैसे करते हैं, CPR कैसे करते हैं।
और क्या क्या नॉलेज मिली आपको आज इस प्रोग्राम में, क्योंकि आज Children Day भी मनाया जा रहा है ना?
हाँ जी, हमने ये सीखा कि अगर कोई बेहोश हो जाता है तो उसको सीपीआर कैसे देते हैं।
तो और बीपी अगर?
हाँ जी, बीपी भी।
वो सब कुछ सिखाया गया?
हाँ जी।
अच्छा, कैसा लगा आपको ये Children Day के ऊपर?
मेरे को बहुत अच्छा लगा।
बहुत अच्छा लगा।
हाँ जी।
ਹਾਂ, ਬਿਲਕੁਲ। ਇਹ ਤਸਵੀਰਾਂ ਨੇ ਜਿੱਥੇ ਕਿ ਅੱਜ ਡਾਕਟਰ ਮਨਮੋਹਨ ਆਡੀਟੋਰੀਅਮ ਦੇ ਅੰਦਰ ਅੱਜ ਅਸੀਂ ਮੌਜੂਦ ਹਾਂ, ਜਿੱਥੇ ਕਿ ਅੱਜ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਸਰ, ਕਿਸ ਤਰ੍ਹਾਂ ਦਾ ਅੱਜ ਬਾਲ ਦਿਵਸ ਵੀ ਮਨਾਇਆ ਜਾ ਰਿਹਾ ਹੈ, ਹਨਾ?
ਡਾਕਟਰ ਸਾਹਿਬ ਨੂੰ ਪਤਾ ਕਰ ਲਈਏ।
ਬਿਲਕੁਲ, ਤੁਹਾਨੂੰ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਡਾਕਟਰ ਸਾਹਿਬ, ਅੱਜ ਬਾਲ ਦਿਵਸ ਮਨਾਇਆ ਜਾ ਰਿਹਾ, ਬੱਚਿਆਂ ਨੂੰ ਸਿਖਾਇਆ ਗਿਆ ਸੀਪੀਆਰ ਦੇ ਬਾਰੇ, ਬੀਪੀ ਦੇ ਬਾਰੇ, ਤਮਾਮ ਹੋਰ ਚੀਜ਼ਾਂ ਦੇ ਬਾਰੇ, ਜਿਹੜੇ ਕਿ ਬੱਚੇ ਇਹ ਮੌਕੇ ਤੇ ਹੋ ਕੇ ਲੋਕਾਂ ਦੀ ਸੇਵਾ ਵੀ ਕਰ ਸਕਣ, ਓਕੇ, ਮੌਕੇ ਤੇ ਹੋ ਕੇ ਐਮਰਜੈਂਸੀ ਵਿੱਚ ਪਹੁੰਚਾ ਸਕਣ। ਕਿਸ ਤਰ੍ਹਾਂ ਦਾ ਅੱਜ ਆਯੋਜਿਤ ਕੀਤਾ ਗਿਆ ਪ੍ਰੋਗਰਾਮ ਤੇ ਕੀ ਕੀ ਸਮਝਾਇਆ ਗਿਆ?
ਇਹ ਦੇਖੋ, ਡੀਐਮਸੀ ਤੇ ਡਿਸਟ੍ਰਿਕਟ ਪ੍ਰਸ਼ਾਸਨ ਨੇ ਇਕੱਠੇ ਹੋ ਕੇ ਦੋ ਲਾਈਫ ਸਕਿੱਲ ਸਿਖਾਏ ਆ ਬੱਚਿਆਂ ਨੂੰ। ਬਲੱਡ ਪ੍ਰੈਸ਼ਰ ਤੁਹਾਨੂੰ ਪਤਾ ਸਭ ਤੋਂ ਭਿਆਨਕ ਬਿਮਾਰੀ ਹੈ, ਇਹਦੇ ਨਾਲ ਅਧਰੰਗ, ਹਾਰਟ ਫੇਲਿਅਰ, ਗੁਰਦੇ ਬਚਾ ਸਕਦੇ ਆ, ਪਰ ਇਹ ਸਾਇਲੈਂਟ ਕਿਲਰ ਹੈ, ਇਹਦੇ ਵਾਸਤੇ ਅਵੇਅਰਨੈਸ ਨਹੀਂ ਹੈ ਲੋਕਾਂ ਨੂੰ। ਉਹ ਅਵੇਅਰਨੈਸ ਬੱਚਿਆਂ 'ਚ ਕ੍ਰੀਏਟ ਕੀਤੀ ਸਾਡੀ ਟੀਮ ਨੇ, 50,000 ਬੱਚਿਆਂ, ਜਿਸ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਪੂਰੀ ਸਪੋਰਟ ਕੀਤੀ। ਤੇ ਦੂਜਾ ਲਾਈਫ ਸਕਿੱਲ ਤੁਸੀਂ ਦੇਖਿਆ ਕਈ ਵਾਰ ਅਰੈਸਟ ਹੋ ਜਾਂਦਾ, ਯੰਗ ਅਰੈਸਟ ਹੋ ਜਾਂਦੇ ਆ, ਜੇ ਪਹਿਲੇ 5 ਮਿੰਟ 'ਚ ਕੋਈ ਸਹਾਇਤਾ ਨਹੀਂ ਪਹੁੰਚੇ ਤਾਂ ਜਿਹਦਾ ਕਾਰਡੀਅਕ ਅਰੈਸਟ ਹੁੰਦਾ ਨਹੀਂ ਬਚ ਪਾਉਂਦਾ। ਤਾਂ ਉਹ ਬੱਚਿਆਂ ਨੂੰ ਜਿਹੜਾ ਲਾਈਫ ਸਕਿੱਲ ਹੈ, ਜਿਹੜਾ BLS life skill ਹੈ, CPR ਜਿਹਨੂੰ ਕਹਿੰਦੇ ਹੋ, ਉਹ ਦੋਨਾਂ ਦੀ ਟ੍ਰੇਨਿੰਗ ਹੁਣ ਤੱਕ ਅਸੀਂ ਪਹਿਲੇ ਪੜਾਅ 'ਚ ਕੰਪਲੀਟ ਕਰਕੇ, ਜਿਹੜੀ ਕਿ 50,000 ਬੱਚੇ ਹੋ ਚੁੱਕੇ ਨੇ ਔਰ 1 ਟੂ 1 ਟ੍ਰੇਨਿੰਗ ਦਿੱਤੀ ਹੈ ਸਾਡੀ ਪੂਰੀ ਟੀਮ ਨੇ। ਉਹ ਹੁਣ ਤੁਸੀਂ ਦੇਖ ਰਹੇ ਹੋਵੋਗੇ ਪਿੱਛੇ ਜਿਹੜੇ ਬੱਚੇ ਲਗਾਤਾਰ ਐਗਜ਼ੀਬਿਸ਼ਨ ਸ਼ੋਅ ਕਰ ਰਹੇ ਨੇ, ਇਹਨਾਂ ਬੱਚਿਆਂ ਨੇ ਹੀ ਟ੍ਰੇਨਿੰਗ ਕਰਕੇ ਹੁਣ ਇਹ ਵੀ ਟ੍ਰੇਨਡ ਹੋ ਗਏ ਨੇ। ਇਹ ਕਮਿਊਨਿਟੀ ਦੇ ਵਿੱਚ ਜਾ ਰਹੇ ਨੇ, ਬਲੱਡ ਪ੍ਰੈਸ਼ਰ ਸਕਰੀਨ ਕਰ ਰਹੇ ਨੇ। ਇੱਕ ਇਹਨਾਂ ਨੂੰ ਸੈਕਿੰਡ ਸਕਿੱਲ ਮਿਲ ਗਿਆ ਜਿਹਦੇ ਨਾਲ ਇਹਨਾਂ ਨੇ ਇੱਕ ਸੁਸਾਇਟੀ ਸਵੇਅਰ ਕਰਿਆ।
ਅਸੀਂ ਬੱਚਿਆਂ ਨੂੰ ਦੇਖਿਆ ਕਿ ਬੱਚੇ ਬੜੇ ਮੋਟੀਵੇਟਿਡ ਨੇ, ਬੱਚਿਆਂ ਨੇ ਸਕਿੱਟ ਵੀ ਪ੍ਰੈਜ਼ੈਂਟ ਕੀਤਾ। 50,000 ਬੱਚਿਆਂ ਦੇ ਵਿੱਚ ਤੁਸੀਂ ਇਹ ਭਾਵਨਾ ਭਰਤੀ ਹੈ। ਹੁਣ ਇਸ ਖੁਸ਼ੀ ਦੇ ਮੌਕੇ ਤੇ ਪੁੱਛਣਾ ਚਾਹਾਂਗੇ, 50,000 5 ਲੱਖ ਕਿੰਨੀ ਜਲਦੀ ਬਣੇਗਾ ਤੇ ਲੁਧਿਆਣੇ ਤੋਂ ਪੂਰੇ ਪੰਜਾਬ ਤੇ ਪੂਰੇ ਵਿਸ਼ਵ, ਪੂਰੇ ਦੇਸ਼ ਦੇ ਵਿੱਚ ਕਦੋਂ ਇਹ ਫੈਲੇਗਾ?
ਦੇਖੋ, ਇਹਦੇ ਵਿੱਚ ਸਾਡੇ ਨਾਲ ਬਹੁਤ ਲੋਕ ਆਏ ਹੋਏ ਨੇ। ਤੁਸੀਂ ਆਈਐਮਏ ਦੇ ਪ੍ਰੈਜ਼ੀਡੈਂਟ ਸਾਹਿਬ ਨੇ, ਡਾਕਟਰ ਵਿਸ਼ਾਲ ਚੋਪੜਾ ਜਿਹੜੇ ਕਿ ਮੈਡੀਕਲ ਸੁਪਰਡੈਂਟ ਹੈ ਰਜਿੰਦਰਾ ਹਸਪੀਟਲ ਦੇ, ਜੋ ਮੈਂਬਰ ਬੋਰਡ ਨੇ ਬਾਬਾ ਫਰੀਦ ਦੇ, ਬਹੁਤ ਐਮੀਨੈਂਟ ਪਰਸਨੈਲਿਟੀ ਐਂਡ ਡਾਕਟਰਸ ਹੈ। ਇਹਨਾਂ ਦਾ ਮੈਡੀਕਲ ਔਰ ਪਲੱਸ ਇਹਨਾਂ ਦੇ ਕੋਵਿਡ 'ਚ ਵੀ ਜਿੱਦਾਂ ਇਹਨਾਂ ਨੇ ਸੇਵਾ ਕੀਤੀ, ਇਹ ਵੀ ਸਾਡੇ ਪਾਰਟ ਬਣ ਰਹੇ ਨੇ। ਸੋ ਇੱਕ ਡਿਸਟ੍ਰਿਕਟ ਤੋਂ ਦੂਜਾ, ਜਿੱਦਾਂ ਪਟਿਆਲਾ ਹੋ ਗਿਆ, ਹੁਸ਼ਿਆਰਪੁਰ, ਇੱਦਾਂ ਕਾਫੀ ਡਿਸਟ੍ਰਿਕਟ ਨੇ ਜਿਹੜੇ ਸਾਨੂੰ ਕਹਿ ਰਹੇ ਨੇ ਕਿ ਸਾਡੇ ਨਾਲ ਪਾਰਟ ਹੋ। ਤਾਂ within 2 months maybe, you know, we will be able to do considerable part and subsequently ਅਸੀਂ ਇਹਨੂੰ 5 ਲੱਖ ਦੇ ਕਰੀਬ ਅਪ੍ਰੈਲ ਤੱਕ ਲੈ ਆਵਾਂਗੇ। ਤੋ
ਲਾਸਟ ਕੁਐਸਚਨ, ਬੱਚੇ ਤੁਸੀਂ ਬਹੁਤ ਵਧੀਆ ਕਿਹਾ ਓਬੈਸਿਟੀ ਦਾ ਸ਼ਿਕਾਰ ਹੋ ਰਹੇ ਨੇ ਤੇ ਬੱਚਿਆਂ ਨੂੰ ਬਲੱਡ ਪ੍ਰੈਸ਼ਰ ਦੀ ਅਵੇਅਰਨੈਸ ਬਹੁਤ ਜ਼ਰੂਰੀ ਹੈ।
ਤਾਂ ਇਹ ਚੀਜ਼ ਜਿਹੜੀ ਹੈ ਪ੍ਰੀਵੈਂਸ਼ਨ ਜਿਹੜੀ ਤੁਸੀਂ ਕਹਿ ਰਹੇ ਹੋ, ਸਾਡੇ ਹਿਸਾਬ ਨਾਲ 30 ਲੱਖ, 50 ਲੱਖ ਹਸਪਤਾਲ 'ਚ ਖਰਚ ਹੋਣ ਦੀ ਥਾਂ ਪ੍ਰੀਵੈਂਸ਼ਨ ਬਹੁਤ ਪ੍ਰੈਕਟੀਕਲ ਚੀਜ਼ ਹੋਏਗੀ। ਤਾਂ ਬੱਚਿਆਂ ਦਾ ਤੇ ਪੇਰੈਂਟਸ ਦਾ ਕਿਸ ਤਰ੍ਹਾਂ ਦਾ ਇੰਟਰਸਟ ਦੇਖਿਆ ਤੁਸੀਂ?
ਦੇਖੋ, ਬੱਚੇ ਬਹੁਤ ਜ਼ਿਆਦਾ ਮੋਟੀਵੇਟਡ। ਤੁਸੀਂ ਜਿਹੜੇ ਤੁਸੀਂ ਅੰਦਰ ਆਏ ਸੀਗੇ ਪ੍ਰੋਗਰਾਮ 'ਚ ਦੇਖਿਆ ਹੋਊਗਾ, they are self motivated. ਉਹ ਸਾਡੇ ਇੱਕ ਏਜੰਟ, ਸਾਡੇ ਡਾਕਟਰ ਬਣ ਗਏ ਨੇ, ਸਾਡੀ ਕਮਿਊਨਿਟੀ ਦੇ ਪਾਰਟਨਰ ਬਣ ਗਏ। ਉਹ ਜਿਹੜੀ ਪਾਰਟਨਰਸ਼ਿਪ ਅੱਗੇ ਵਧੇਗੀ ਐਂਡ ਹੋਪਫੁਲੀ IMA, ਬਾਕੀ ਹਸਪੀਟਲ ਸਾਰੇ ਮਿਲ ਕੇ ਇਸ ਨੂੰ ਅੱਗੇ ਲੈ ਕੇ ਜਾਵਾਂਗੇ। ਡਾਕਟਰ ਸਾਹਿਬ ਹੈਗੇ ਨੇ, ਇਹ ਤੁਹਾਨੂੰ ਬਾਕੀ ਇਹਨੂੰ ਕਿੱਦਾਂ ਨੈਕਸਟ ਸਟੈਪ ਜਾਣਗੇ ਜਾਣਕਾਰੀ ਦੇਣਗੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਮੋਟੀਵੇਸ਼ਨ ਦਿੱਤੀ ਜਾ ਰਹੀ ਹੈ ਬੱਚਿਆਂ ਨੂੰ ਤੇ ਕਿਸ ਤਰ੍ਹਾਂ ਸਿਖਾਇਆ ਜਾ ਰਿਹਾ?
ਇਹ ਤੁਸੀਂ ਦੇਖ ਰਹੇ ਹੋ ਜੀ, ਬੱਚੇ ਆਲਰੇਡੀ ਮੋਟੀਵੇਟਡ ਨੇ। ਬੱਚਿਆਂ ਨੂੰ ਆਊਟਰੀਚ ਪ੍ਰੋਗਰਾਮ ਇਹ ਕੀਤਾ ਜਾ ਰਿਹਾ ਸਕੂਲਾਂ ਦੇ ਵਿੱਚ ਜਾ ਕੇ। ਟ੍ਰੇਨਡ ਟੈਕਨੀਸ਼ੀਅਨਸ ਔਰ ਡਾਕਟਰਸ ਦੀ ਟੀਮ ਉਹਨਾਂ ਨੂੰ ਟ੍ਰੇਨ ਕਰ ਰਹੀ ਹੈ ਐਂਡ ਬੱਚੇ ਮੋਟੀਵੇਟਡ।
ਕਿੰਨੇ ਕੁ ਬੱਚਿਆਂ ਨੂੰ ਅੱਜ ਤੁਸੀਂ ਸਿਖਾਇਆ ਵਾ ਤੇ ਕਿੰਨੇ ਕੁ ਬੱਚੇ ਮੋਟੀਵੇਟ ਹੋਏ?
50,000 ਬੱਚੇ ਇਸ ਚੀਜ਼ ਸਿੱਖ ਚੁੱਕੇ ਨੇ, ਜਿਹੜੇ ਕਿ ਅੱਗੇ ਹੋਰ ਇਹ ਟ੍ਰੇਨਰ ਬਣ ਗਏ, ਜਿਹੜੇ ਕਿ ਅੱਗੇ ਟ੍ਰੇਨ ਕਰਨਗੇ ਲੋਕਾਂ ਨੂੰ।
ਅੱਛਾ, ਕਦੀ CPR ਦੇ ਮੁਤਾਬਿਕ ਹੋਰ ਵੀ ਕੁਝ ਸਿਖਾਇਆ ਗਿਆ ਬੱਚਿਆਂ ਨੂੰ, ਜਿਹਦੇ ਨਾਲ ਕੁਝ ਦੱਸਿਆ ਗਿਆ ਬੱਚਿਆਂ ਨੂੰ?
ਹਜੇ CPR ਬਾਰੇ ਦੱਸਿਆ ਗਿਆ, ਬੇਸਿਕ ਬਿਮਾਰੀਆਂ ਬਾਰੇ ਜਾਗਰੂਕਤਾ ਲਿਆਈ ਗਈ ਹੈ। ਹੌਲੀ ਹੌਲੀ ਇਹਦੇ ਵਿੱਚ ਹੋਰ ਚੀਜ਼ਾਂ ਡਾਕਟਰ ਬਿਸ਼ਪ ਮੋਹਨ ਜ਼ਰੂਰ ਐਡ ਕਰਨਗੇ।
ਬਾਲ ਦਿਵਸ ਦੇ ਮੌਕੇ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ, ਅੱਜ ਆਯੋਜਿਤ ਕੀਤਾ ਪ੍ਰੋਗਰਾਮ ਬਹੁਤ ਵੱਡਾ ਹੁੰਦਾ ਵਾ, ਕਿਉਂਕਿ ਇਹ ਕਈ ਕਈ ਸ਼ਹਿਰਾਂ ਦੇ ਵਿੱਚ, ਹੋਰ ਪੰਜਾਬ ਦੇ ਵਿੱਚ ਵੱਖ ਵੱਖ ਇਹ ਯੋਜਨਾ ਚਲਾਈ ਜਾਏਗੀ।
ਬਿਲਕੁਲ ਚਲਾਈ ਜਾਏਗੀ, ਪੰਜਾਬ ਦੇ ਵਿੱਚ ਵੀ ਔਰ ਦੇਸ਼ ਦੇ ਵਿੱਚ ਵੀ। ਡਾਕਟਰ ਬਿਸ਼ਪ ਮੋਹਨ ਦੀ ਪੂਰੀ ਇਹ 'ਚ ਇੱਕ ਰੋਡ ਮੈਪ ਬਣਿਆ ਹੋਇਆ, ਜਿਹਦੇ ਤਹਿਤ ਇਹਨੂੰ ਅੱਗੇ ਵਧਾਇਆ ਜਾਏਗਾ। Thank you.
Sir, ਅੱਜ PAU ਦੇ ਵਿੱਚ ਲਾਈਟ ਐਂਡ ਸ਼ੋਅ ਦਾ ਆਯੋਜਿਤ ਕੀਤਾ ਜਾ ਰਿਹਾ, CM ਮਾਨ ਵੀ ਪਹੁੰਚ ਰਹੇ ਨੇ। ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਕੀ ਕੀ ਪ੍ਰਬੰਧ ਕੀਤੇ ਗਏ?
ਸਾਰੀ ਤਿਆਰੀਆਂ ਜਿਹੜੀ ਹੈ ਮੁਕੰਮਲ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ 350 ਸਾਲ ਦੇ ਵਿੱਚ ਯਾਦ ਕਰਦੇ ਹੋਏ ਉਹਨਾਂ ਦਾ ਅੱਜ ਲਾਈਟ ਐਂਡ ਸਾਊਂਡ ਸ਼ੋਅ ਇੱਕ ਸਮਾਗਮ PAU ਦੇ ਵਿੱਚ ਰੱਖਿਆ ਗਿਆ ਹੈ। 6 ਵਜੇ ਉਹਦੀ ਸ਼ੁਰੂਆਤ ਹੈ, 5:30 ਵਜੇ ਸਾਰੇ ਆਪਣੇ ਆਪਣੇ ਥਾਵਾਂ ਤੇ ਜਾ ਕੇ ਬਹਿ ਜਾਣਗੇ। ਔਰ ਮੈਂ ਸਾਰੇ Ludhiana ਵਾਸੀਆਂ ਨੂੰ ਅਪੀਲ ਕਰਦਾ, ਤੁਸੀਂ ਵੱਧ ਚੜ੍ਹ ਕੇ ਇਸ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਆਪਣਾ ਹਿੱਸਾ ਲਓ ਔਰ ਬਹੁਤ ਹੀ ਸੁੰਦਰ ਪ੍ਰੋਗਰਾਮ ਹੋਣ ਜਾ ਰਿਹਾ ਔਰ ਉਹਨਾਂ ਦੀ ਜਿਹੜੀ ਜੀਵਨ ਤੋਂ ਜਿਹੜੀ ਸਿੱਖਿਆ ਮਿਲਦੀ ਹੈ ਉਹਨੂੰ ਲਿਆ ਜਾਵੇ।
ਸਰ, ਕੀ ਕੀ ਇਹਦੇ ਵਿੱਚ ਉਪਲਬਧੀ ਕੀਤੀ ਜਾ ਰਹੀ ਹੈ ਤੇ ਕੀ ਕੀ ਦਿਖਾਇਆ ਜਾਏਗਾ, ਦਰਸਾਇਆ ਜਾਏਗਾ?
ਉਹਨਾਂ ਦੀ ਪੂਰੀ ਜਿਹੜੀ ਹੈਗੀ ਹੈ ਜੀਵਨ ਦੀ ਸਿੱਖਿਆ ਜਿਹੜੀ ਹੈਗੀ ਹੈ ਉਹ ਦਿੱਤੀ ਜਾਊਗੀ। ਉਹਨਾਂ ਦੇ ਜੀਵਨ ਦੇ ਵਿਚਾਰ ਔਰ ਕਿੱਦਾਂ ਉਹਨਾਂ ਨੇ ਸ਼ਹਾਦਤ ਕੀਤੀ ਹੈ, ਉਹ ਸਾਰਾ ਉਹ ਦੱਸਿਆ
ਅੱਛਾ, ਹੋਰ ਕੌਣ ਕੌਣ ਪਹੁੰਚ ਰਿਹਾ ਸਰ ਇਸ ਵਿਸ਼ੇਸ਼ ਪ੍ਰੋਗਰਾਮ ਦੇ ਸਮਾਗਮ ਵਿੱਚ?
ਸਾਡੇ ਕੈਬਨਿਟ ਮੰਤਰੀ ਸਾਹਿਬਾਨ, ਸਾਡੇ MLA ਸਾਹਿਬਾਨ, ਮੇਅਰ ਮੈਡਮ, ਸਾਰੇ ਜਿੰਨੇ ਵੀ ਪਤਵੰਤੇ ਸੱਜਣ ਔਰ ਪਿੰਡਾਂ ਤੋਂ ਸਰਪੰਚ ਸਾਹਿਬਾਨ, MC ਸਾਹਿਬਾਨ ਔਰ ਸਾਰੇ ਆਫੀਸਰਸ ਸਾਰੇ ਔਰ ਬਹੁਤ ਸਾਰੇ ਜਿਹੜੇ ਹੈਗੇ ਆ ਇੰਡਸਟਰੀਲਿਸਟ ਔਰ ਸਾਰੇ ਲੋਕ, ਬੱਚੇ, ਸਟੂਡੈਂਟਸ, ਕਾਲਜ ਦੇ ਸਟੂਡੈਂਟਸ, ਖਾਸ ਕਰ ਟੀਚਰ, ਸਾਰੇ ਇਸ ਪ੍ਰੋਗਰਾਮ ਦੇ ਵਿੱਚ ਆ ਰਹੇ ਨੇ।
ਕਿੰਨੇ ਕੁ ਆਯੋਜਿਤ ਪ੍ਰੋਗਰਾਮ, ਕਿੰਨੇ ਕੁ ਗੈਦਰਿੰਗ ਦਾ ਪ੍ਰੋਗਰਾਮ ਕੀਤਾ ਗਿਆ?
ਇਹ ਅਸੀਂ ਲਗਭਗ 20,000 ਦੀ ਗੈਦਰਿੰਗ ਦਾ ਅਰੇਂਜਮੈਂਟ ਜਿਹੜਾ ਕੀਤਾ ਗਿਆ ਔਰ ਮੈਨੂੰ ਉਮੀਦ ਹੈ ਕਿ 20,000 ਤੋਂ ਵੱਧ ਚੜ੍ਹ ਕੇ ਜਿਹੜੀ ਸੰਗਤ ਹੈ ਉਹ ਇੱਥੇ ਆਵੇਗੀ।
Ludhiana ਵਾਸੀ ਕਾਫੀ ਹੈਗੇ ਨੇ, ਉਤਸੁਕ ਹੈਗੇ ਨੇ ਤੇ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਮੈਸੇਜ ਦੇਣਾ ਚਾਹੋਗੇ ਰਾਤ?
ਮੇਰੀ ਸਾਰੇ Ludhiana ਵਾਸੀਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਓ ਇਹ ਔਰ ਜਿਹੜੇ ਜੋ ਪ੍ਰੋਗਰਾਮ ਹੈ, ਬਹੁਤ ਹੀ ਅੱਛੇ ਤਰੀਕੇ ਤੇ ਬਹੁਤ ਹੀ ਅੱਛੇ ਸਕੇਲ ਤੇ ਆਰਗੇਨਾਈਜ਼ ਕੀਤਾ ਜਾ ਰਿਹਾ ਤੇ ਆਪਣਾ ਹਿੱਸਾ ਪਾਓ।
ਠੀਕ ਹੈ, thank you. ਬਿਲਕੁਲ, ਇਹ ਸਾਡੇ ਨਾਲ ਸੀਗੇ ਡਾਕਟਰ ਜਿਨ੍ਹਾਂ ਨੇ ਅੱਜ ਬਾਲ ਦਿਵਸ ਦੇ ਵਿੱਚ 50,000 ਬੱਚਿਆਂ ਨੂੰ ਸਿਖਾਇਆ ਕਿ ਸੀਪੀਆਰ ਕੀ ਹੁੰਦਾ ਵਾ ਤੇ ਬੀਪੀ ਤੇ ਕਿਸ ਤਰ੍ਹਾਂ ਕੰਟਰੋਲ ਕਰਨਾ ਤੇ 50,000 ਬੱਚਿਆਂ ਦੇ ਤੇ ਹੋਰ ਵੀ ਬੱਚਿਆਂ ਨੂੰ ਜਿਹੜਾ ਕੀ ਆ ਇਹ ਸਿੱਖਣ ਦਾ ਅੱਜ ਮੌਕਾ ਮਿਲਿਆ ਵਾ। ਵੱਖ-ਵੱਖ ਤਰ੍ਹਾਂ ਦੇ ਐਗਜ਼ੀਬਿਸ਼ਨ ਲੱਗੇ ਹੋਏ ਸੀਗੇ। ਤੁਸੀਂ ਦੇਖਿਆ ਕਿ ਬੱਚਿਆਂ ਦੇ ਵੱਲੋਂ ਡੈਮੋ ਵੀ ਕੀਤੇ ਗਏ ਕਿ ਕਿਸ ਤਰ੍ਹਾਂ ਜੇਕਰ ਮੌਕੇ ਦੇ ਉੱਤੇ ਕੋਈ ਬੰਦਾ ਬੇਹੋਸ਼ ਹੁੰਦਾ ਤੇ ਉਸ ਨੂੰ ਕਿਸ ਤਰ੍ਹਾਂ ਉਸ ਨੂੰ ਸਹੀ ਕਰਨਾ ਵਾ ਤੇ ਉਸ ਨੂੰ ਤੁਰੰਤ ਹੀ ਐਂਬੂਲੈਂਸ ਦੇ ਰਾਹੀਂ ਹਸਪੀਟਲ ਦੇ ਵਿੱਚ ਐਡਮਿਟ ਕਰਨਾ। ਜੁੜੇ Ludhiana Live ਦੇ ਨਾਲ, ਯੋਮ ਰਿਪੋਰਟ ਹਨੀ ਦੇ ਨਾਲ, ਧੰਨਵਾਦ।